ਸਤਿਗੁਰੂ ਗੁਰੂ ਨਾਨਕ ਸਾਹਿਬ ਦੇ ਵਿਆਹ ਵਾਲਾ ਦਿਨ ਹੈ। ਕਵੀ ਸੰਤੋਖ ਸਿੰਘ ਤਾਂ ਕਹਿੰਦਾ ਹੈ, ਬਰਾਤ ਵਿੱਚ ਇੱਕ ਪਾਸੇ ਹਾਥੀ ਸਨ, ਇੱਕ ਪਾਸੇ ਘੋੜੇ ਸਨ, ਇੱਕ ਪਾਸੇ ਰੱਥ ਸਨ। ਕਹਿੰਦਾ ਇੱਕ ਪੰਗਤ ਊਂਟਾਂ ਦੀ ਚੱਲਦੀ ਪਈ ਸੀ। ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ, ਇਹ ਸਾਰਾ ਪਰਿਵਾਰ ਬੇਦੀਆਂ ਦਾ ਆ ਗਿਆ ਜੀ ਸੁਲਤਾਨਪੁਰ। ਬੇਬੇ ਨਾਨਕੀ ਬਹੁਤ ਖੁਸ਼ ਹੈ। ਤੇ ਯਾਦ ਰੱਖਿਓ, ਕੱਲੀ ਭੈਣ ਨਹੀਂ, ਉਹਨੇ ਆਪਣੇ ਵੀਰ ਵਿੱਚੋਂ ਉਹ ਕੁਝ ਦੇਖਿਆ ਹੈ ਜਿਹੜਾ ਕਿਸੇ ਹੋਰ ਨੂੰ ਪਹਿਲਾਂ ਦਿਸਿਆ ਨਹੀਂ ਸੀ। ਖੁਸ਼ ਹੈ ਬੇਬੇ ਨਾਨਕੀ। ਇੱਥੋਂ ਫਿਰ ਬਰਾਤ ਚੱਲਦੀ ਏ ਹਜ਼ੂਰ ਸੱਚੇ ਪਾਤਸ਼ਾਹ ਜੀ ਦੀ। ਦਰਿਆ ਪਾਰ ਕਰਦੇ ਆ, ਪਹਿਲਾ ਪੜਾਅ ਖਡੂਰ ਕੀਤਾ ਜਾਂਦਾ ਹੈ। ਉੱਥੇ ਫਿਰ ਰਾਤ ਰਹਿੰਦੀ ਹੈ ਬਰਾਤ। ਬਾਬਾ ਕਾਲੂ ਸਾਹਿਬ ਉੱਥੇ ਹਲਵਾਈਆਂ ਦਾ ਪ੍ਰਬੰਧ ਹੈ, ਪ੍ਰਸ਼ਾਦੇ ਛਕਾਏ ਜਾਂਦੇ ਆ ਸਭ ਨੂੰ। ਬਰਾਤ ਰਾਤਾਂ ਰਹਿੰਦਿਆਂ ਚੱਲਦੀ ਸੀ। ਇੱਥੋਂ ਫਿਰ ਬਰਾਤ ਪੜਾਂ ਦਰ ਪੜਾਂ ਪਹੁੰਚਦੀ, ਬਟਾਲੇ ਨੇੜੇ ਪਹੁੰਚਦੀ। ਮੈਂ ਬੇਨਤੀ ਕੀਤੀ, ਪੱਖੋ ਕੇ ਰੰਧਾਵਿਆਂ ਦੇ ਪਟਵਾਰੀ ਨੇ ਬਾਬਾ ਮੂਲਾ ਜੀ, ਪਰ ਵਿਆਹ ਆਪਣੇ ਘਰ ਬਟਾਲੇ ਕੀਤਾ ਹੈ, ਜਿੱਥੇ ਗੁਰਦੁਆਰਾ ਕੰਧ ਸਾਹਿਬ ਹੈ। ਇੱਥੇ ਬਰਾਤ ਦਾ ਢੁਕਾਅ ਹੁੰਦਾ ਹੈ ਤੇ ਬਾਬਾ ਮੂਲਾ ਜੀ, ਭਾਈ ਮੂਲਾ ਜੀ, ਮਾਤਾ ਸੁਲੱਖਣੀ ਦੇ ਪਿਤਾ ਜੀ, ਉਹ ਅਜਿੱਤੇ ਹਿੱਤੇ ਰੰਧਾਵੇ ਕੋਲ ਜਾਂਦੇ ਨੇ, ਕਿਉਂਕਿ ਉਹਦੇ ਪਟਵਾਰੀ ਨੇ, ਜਿਵੇਂ ਬਾਬਾ ਕਾਲੂ ਜੀ ਗਏ ਨੇ। ਹਿੱਤੇ ਰੰਧਾਵੇ ਕੋਲ ਪਹੁੰਚਦੇ ਆ ਤੇ ਕਹਿੰਦੇ ਆ ਕਿ ਬਰਾਤ ਆ ਗਿਆ ਹੈ, ਬਾਬਾ ਕਾਲੂ ਜੀ, ਬੇਦੀਆਂ ਦੀ ਬਰਾਤ ਆ ਗਈ, ਬਰਾਤ ਪਹੁੰਚ ਚੁੱਕੀ ਹੈ, ਤੁਸੀਂ ਚੱਲੋ ਖਾਂ। ਹਿੱਤੇ ਰੰਧਾਵੇ ਨੂੰ ਕਹਿੰਦੇ ਆ। ਹਿੱਤਾ ਰੰਧਾਵਾ ਕਹਿੰਦਾ ਹੈ ਕਿ ਭਾਈ ਮੂਲੇ ਜੀ ਨੂੰ, ਬਾਬਾ ਜੀ ਨੂੰ, ਕਿ ਮੇਰਾ ਸਰੀਰ ਜਰਜਰਾ ਹੋ ਗਿਆ ਹੈ, ਬਜ਼ੁਰਗ ਬਹੁਤ ਬਿਰਧ ਹੋ ਗਏ ਨੇ, ਸੁਲੱਖਣੀ ਸਾਡੀ ਧੀ ਹੈ। ਕਿਹੋ ਜਿਹਾ ਕਿਰਦਾਰ ਸਨ ਜੀ ਉਸ ਵੇਲੇ ਦੇ। ਮੈਂ ਨਹੀਂ ਪਹੁੰਚ ਸਕਣਾ, ਪਰ ਢੁਕਾ ਦੇ ਵੇਲੇ ਮੈਂ ਅਜਿੱਤੇ ਨੂੰ ਕਹਿ ਦਿੱਤਾ ਹੈ, ਅਜਿੱਤਾ ਆਪ ਜਾਏਗਾ ਬਰਾਤ ਦੇ ਢੁਕਾ ਵੇਲੇ। ਢੁਕਾ ਸਮਝਦੇ ਆਪਾਂ ਜਿਵੇਂ ਹੁਣ ਮਿਲਨੇ। ਯਾਦ ਰੱਖਿਓ, ਕੁਝ ਉਦਾਸੀਆਂ ਵਿੱਚ ਭਾਈ ਅਜਿੱਤਾ ਗੁਰੂ ਨਾਨਕ ਸਾਹਿਬ ਦੇ ਨਾਲ ਵੀ ਰਿਹਾ ਹੈ, ਅਜਿੱਤਾ ਰੰਧਾਵਾ। ਇਹ ਵੀ ਆਪ ਨੂੰ ਪਤਾ ਹੋਵੇ, ਮਹਾਰਾਜ ਨੇ ਇੱਕ ਸ਼ਬਦ ਕਿਹਾ ਸੀ ਬਟਾਲੇ, ਉਹ ਹੈ ਸਾਖੀਆਂ ਦਾ, ਪਰ ਸੱਚੀ ਮੁੱਚੀ ਢੁਕਦਾ ਹੈ। ਮਹਾਰਾਜ ਨੇ ਕਿਹਾ ਅਜਿੱਤੇ ਰੰਧਾਵੇ ਨੂੰ, ਕਮਾਈਆਂ ਵਾਲੇ ਜਿਹੜੇ ਨੇ ਮਣਾ ਮੂੰਹ ਕਮਾਈਆਂ ਕਰਦੇ ਆ, ਤਿਲ ਜਿੰਨਾ ਵਿਖਾਉਂਦੇ ਆ। ਕਹਿੰਦੇ ਆਉਣ ਵਾਲਾ ਸਮਾਂ ਆਵੇਗਾ, ਲੋਕੀ ਤਿਲ ਜਿੰਨੀ ਕਮਾਈ ਕਰਨਗੇ ਤੇ ਮਣਾ ਮੂੰਹ ਮਸ਼ਹੂਰੀ ਕਰਿਆ ਕਰਨਗੇ। ਜਿੱਤੇ ਰੰਧਾਵੇ ਨਾਲ ਗੋਸ਼ਟ ਵੀ ਹੈ ਜੀ ਇੱਕ ਉਹਨਾਂ ਦੀ, ਸਾਖੀਆਂ ਨੇ ਗੋਸ਼ਟ। ਅਜਿੱਤਾ ਰੰਧਾਵਾ ਪਹੁੰਚਦਾ ਹੈ, ਬਰਾਤ ਆਪਸ ਢੁਕਾ ਹੁੰਦਾ, ਪ੍ਰਸ਼ਾਦ ਪਾਣੀ ਛਕਾਇਆ ਜਾਂਦਾ। ਹੁਣ ਇੱਥੇ ਸਵਾਲ ਹੈ ਜੀ, ਲਾਵਾਂ ਕਿਵੇਂ ਹੋਈਆਂ? ਸਭ ਦਾ ਇਹ ਸਵਾਲ ਹੁੰਦਾ ਨਾ ਜੀ, ਕਿਵੇਂ ਹੋਈਆਂ, ਜਨੇਊ ਨਹੀਂ ਪਾਇਆ। ਕਵੀ ਸੰਤੋਖ ਸਿੰਘ ਲਿਖਦੇ ਆ, ਵੈਦਿਕ ਲੌਕਿਕ ਰੀਤ ਅਨੁਸਾਰ ਬਾਬੇ ਪ੍ਰਿਥੀਏ ਦੇ ਪੁੱਤਰ ਬਾਬੇ ਮਿਹਰਬਾਨ ਨੇ ਜਿਹੜੀ ਜਨਮ ਸਾਖੀ ਲਿਖੀ, ਉਹ ਕਹਿੰਦਾ ਨਹੀਂ, ਉਹ ਕਹਿੰਦਾ ਜਦੋਂ ਬਾਬਾ ਜੀ ਗਏ ਤੇ ਬੀਬੀਆਂ ਅੱਗੋਂ ਸਿੱਠਣੀਆਂ ਬੋਲਦੀਆਂ ਨਾ ਬੀਬੀਆਂ, ਉਹ ਬੋਲਣ ਆਈਆਂ ਤੇ ਕਹਿੰਦਾ ਤਬ ਬਾਬੇ ਨੇ ਸ਼ਬਦ ਉਚਾਰਿਆ, ਹਮ ਘਰ ਸਾਜਨ ਆਏ। ਇਹ ਮਹਾਰਾਜ ਦਾ ਬਚਨ ਨਾ, ਗੁਰੂ ਨਾਨਕ ਸਾਹਿਬ ਦਾ ਹੀ ਹੈ ਨਾ। ਕਹਿੰਦੇ ਨੇ ਬਾਬਾ ਜੀ ਨੇ ਸ਼ਬਦ ਉਚਾਰਨ ਕੀਤਾ। ਉੱਥੇ ਫਿਰ ਉਹ ਕਹਿੰਦਾ ਹੈ ਕਿ ਗੁਰੂ ਨਾਨਕ ਸਾਹਿਬ ਦੇ ਨਾਲ ਗਈ ਹੋਈ ਸੰਗਤ ਨੇ ਕੀਰਤਨ ਕੀਤਾ। ਪ੍ਰਿੰਸੀਪਲ ਸਤਬੀਰ ਸਿੰਘ ਗ੍ਰੰਥ ਸੀ ਗੁਰੂ ਪ੍ਰੇਮ ਪ੍ਰਕਾਸ਼, ਉਹਦੇ ਵਿੱਚੋਂ ਹਵਾਲਾ ਦਿੰਦੇ ਆ, ਹਜ਼ੂਰ ਨੇ ਮੂਲ ਮੰਤਰ ਲਿਖ ਕੇ ਉਹਦੇ ਚਾਰ ਚੁਫੇਰੇ ਲਾਵਾਂ ਲਈਆਂ ਨੇ। ਮੈਂ ਤੁਹਾਨੂੰ ਉਦਾਹਰਨਾਂ ਦੇ ਦਿੱਤੀਆਂ ਬਕਾਇਦਾ ਲਿਖਤ ਦੇ ਆਧਾਰ ਤੇ। ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਦਾ ਵਿਆਹ। ਪਰ ਇੱਥੇ ਇੱਕ ਘਟਨਾ ਮੈਂ ਸਾਂਝੀ ਕਰਨ ਲੱਗਾ, ਬੜੀ ਓਪਰੀ ਜਿਹੀ ਲੱਗੇਗੀ। ਜਦੋਂ ਹਜ਼ੂਰ ਨੇ ਕਿਹਾ ਵੀ ਕੀਰਤਨ ਸ਼ਬਦ ਬਾਣੀ ਦਾ ਜ਼ਿਕਰ ਹੋਇਆ, ਉਸ ਵਕਤ ਬਾਬਾ ਮੂਲਾ ਜੀ ਤੇ ਬਾਬਾ ਕਾਲੂ ਜੀ ਦੋਨੋਂ ਗੁੱਸੇ 'ਚ ਆ ਗਏ। ਬਾਬਾ ਮੂਲਾ ਜੀ ਦੀ ਕੁਝ ਇਤਿਹਾਸ ਕਰਕੇ ਸਿਰਫ ਇੱਕੋ ਇੱਕ ਧੀ ਸੀ, ਮਾਤਾ ਸੁਲੱਖਣੀ ਜੀ। ਉਹ ਗੁੱਸੇ ਚ ਆ ਕੇ ਉਹਨਾਂ ਕਿਹਾ ਨਹੀਂ, ਜੇ ਇਹ ਨਹੀਂ ਤੇ ਫਿਰ ਰਿਸ਼ਤਾ ਕਾਹਦਾ? ਉੱਥੇ ਬਟਾਲੇ ਵਿੱਚ ਭੰਡਾਰੀ ਸਨ, ਭੰਡਾਰੀ ਵੀ ਗੋਤ ਹੈ। ਉਹਨਾਂ ਕਿਹਾ ਜੇ ਇਹ ਨਹੀਂ ਤੇ ਅਸੀਂ ਰਿਸ਼ਤਾ ਦਿਆਂਗੇ। ਉੱਥੇ ਡਾਕਟਰ ਤਰਲੋਚਨ ਸਿੰਘ ਕਹਿੰਦਾ ਹੈ, ਮਹਾਰਾਜ ਨੇ ਕਿਹਾ ਚੌਣੇ ਚੁਣੇ ਜਾਣਗੇ, ਭੰਡਾਰੀਆਂ ਦੇ ਭੰਡਾਰੇ ਭਰੇ ਰਹਿਣਗੇ। ਚੌਣੇ ਫਿਰ ਝੁਕ ਗਏ। ਇਹ ਹੋ ਸਕਦਾ, ਮੈਂ ਸ਼ਬਦ ਵਰਤਿਆ ਵੀ ਕਿਉਂਕਿ ਸਭ ਕੁਝ ਨਵਾਂ ਸਿਰਜਿਆ ਰਿਹਾ। ਉੱਥੇ ਫਿਰ ਜਦੋਂ ਲਾਵਾਂ ਲਈਆਂ ਗਈਆਂ, ਮਾਤਾ ਸੁਲੱਖਣੀ ਜੀ ਵਿਆਹ ਤੋਂ ਬਾਅਦ ਇਹ ਪਹੁੰਚਦੇ ਨੇ ਰਾਏ ਭੋਏ ਦੀ ਤਲਵੰਡੀ।